ਕਿਉਂ ਦੇਖੋ ਭਗਵੰਤ ਮਾਨ ਸਾਹਿਬ ਅਸੀਂ ਵੀ ਐਨ ਆਰ ਆਈ ਆ ਮੈਂ ਦੁਬਈ ਰਹਿਣਾ ਵਾ ਪਰ ਭਾਜੀ ਉਥੇ ਇਹ ਕੰਮ ਨਹੀਂ ਜੇ ਹੁੰਦਾ ਉਥੇ ਮੜਾ ਜਿਹਾ ਵੀ ਕੰਮ ਹੁੰਦਾ ਵਾ ਤੇ ਉਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ ਪਰ ਇਹ ਭਾਜੀ ਗਲਤ ਹੋਇਆ ਜੀ ਸਾਡੇ ਫੁੱਫੜ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ ਐਨ ਆਰ ਆਈ ਨੇ ਦੋਨੋਂ ਬਾਹਰ ਆ ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ ਕਿਉਂਕਿ ਪੱਕੇ ਨਹੀਂ ਸਕੇ ਉਥੇ ਬਾਹਰ ਪੁਰਤਗਾਲ ਦੇ ਵਿੱਚ ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ ਪਰ ਭਗਵੰਤ ਮਾਨ ਸਾਹਿਬ ਅਸੀਂ ਤੁਹਾਨੂੰ ਇਹ ਰਿਕਵੈਸਟ ਕਰਦੇ ਆਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ ਕਿਉਂਕਿ ਪੰਜਾਬ ਸਾਡਾ ਉਜੜਦਾ ਜਾ ਰਿਹਾ ਜੀ ਇੱਕ ਤਾਂ ਨਸ਼ਿਆਂ ਨੇ ਜਾੜਦਾ ਜੀ ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ ਆਪਾਂ ਵੀ ਇਹ ਅਪੀਲ ਕਰਦੇ ਆਂ ਜੀ ਤੇ ਦੇਖੋ ਭਗਵੰਤ ਮਾਨ ਸਾਹਿਬ ਅਸੀਂ ਵੀ ਐਨ ਆਰ ਆਈ ਆ ਮੈਂ ਦੁਬਈ ਰਹਿਣਾ ਵਾ ਪਰ ਭਾਜੀ ਉਥੇ ਇਹ ਕੰਮ ਨਹੀਂ ਜੇ ਹੁੰਦਾ ਉਥੇ ਮੜਾ ਜਿਹਾ ਵੀ ਕੰਮ ਹੁੰਦਾ ਵਾ ਤੇ ਉਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ ਪਰ ਇਹ ਭਾਜੀ ਗਲਤ ਹੋਇਆ ਜੀ ਸਾਡੇ ਫੋਫਰ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ ਐਨ ਆਰ ਆਈ ਨੇ ਦੋਨੋਂ ਬਾਹਰ ਆ ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ ਕਿਉਂਕਿ ਪੱਕੇ ਨਹੀਂ ਸਕੇ ਉੱਥੇ ਬਾਹਰ ਪੁਰਤਗਾਲ ਦੇ ਵਿੱਚ ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ ਪਰ ਭਗਵੰਤਪਾਨ ਸਾਹਿਬ ਅਸੀਂ ਤੁਹਾਨੂੰ ਇਹ ਰਿਕਵੈਸਟ ਕਰਦੇ ਹਾਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ ਕਿਉਂਕਿ ਪੰਜਾਬ ਸਾਡਾ ਉਜੜਦਾ ਜਾ ਰਿਹਾ ਜੀ ਇੱਕ ਤਾਂ ਨਸ਼ਿਆਂ ਨੇ ਜਾੜਦਾ ਜੀ ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ ਆਪਾਂ ਵੀ ਉਹ ਅਪੀਲ ਕਰਦੇ ਆ ਜੀ ਕਿ ਉੱਥੋਂ ਬੰਦੇੜਾ ਜਿਹੜਾ ਆਇਆ ਸੀ ਫਾਦਰ ਅਮਨਪ੍ਰੀਤ ਉਹਦੇ ਨਾਲ ਪੰਜ ਜਣੇ ਸੀ ਉਹ ਇੱਥੇ ਆਏ ਸੀ ਕੋਈ ਨਾ ਗੱਲਬਾਤ ਕਰਨ ਉਹਨੇ ਜਿਹੜਾ ਮਿੰਦਰ ਕੁਬਾਲ ਸਿੰਘ ਦੇ ਆਪਣਾ ਪੈਰ ਮਾਰਤਾ ਤੇ ਫਿਰ ਨੰਬਰ ਦਰਜ ਕਰ ਲਈਏ ਤੇ ਬੰਦੇ ਆਪਣਾ ਕੱਢ ਰਹੇ ਹਾਂ ਤੇ ਇਹ ਟ੍ਰੇਸ ਹੋ ਗੂ ਬੰਦੇ ਹਾਂਜੀ ਹਾਂਜੀ ਟ੍ਰੇਸ ਹੋ ਗੂ ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ ਇਹ ਟੋਟਲ ਆਪਣਾ 6 ਜਣੇ ਆਏ ਇਹ ਕਾਰਨ ਕੀ ਰਹਿਣ ਲਾਇ ਮਾਮਲਾ ਮਾਮਲਾ ਇਹਦੇ ਉਹਨਾਂ ਨੇ ਕਰਦੇ ਤਕਤੀਸ਼ ਆਪਣਾ ਕੀਤਾ ਛੁਰੀ ਬੱਚਿਆਂ ਦੀ ਜੰਦੀ ਲੜਾਈ ਹੋਈ ਛੋਟੀ ਬੋਟੀ ਕਿਦੇ ਉਤੋਂ ਆਏ ਇੱਥੇ ਘਰੇ